ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਮੋਹਾਲੀ ਦੇ ਬੱਸ ਸਟੈਂਡ ਉੱਤੇ ਦਬਿਸ਼ ਕਰਨ ਲਈ ਪਹੁੰਚੇ। ਦਰਅਸਲ ਸਵੇਰੇ 3:03 ਉੱਤੇ CM ਮਾਨ ਨੇ ਕੁਰਾਲੀ ਬੱਸ ਅੱਡੇ ਦਾ ਅਚਾਨਕ ਦੌਰਾ ਕਰਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਹੈਰਾਨੀ ਦੀ ਗੱਲ ਵੀ ਇਹ ਰਹੀ ਹੈ ਕਿ ਮੁੱਖ ਮੰਤਰੀ ਮਾਨ ਜਿਹੜੇ ਨੇ, ਉਹ ਬਿਨਾਂ ਕਿਸੇ ਕਾਫਲੇ, ਸੁਰੱਖਿਆ ਜਥੇ ਜਾਂ ਫਿਰ ਪਹਿਲਾਂ ਤੋਂ ਸੂਚਨਾ ਦਿੱਤੇ ਹੀ ਬਗੈਰ ਇਕੱਲੇ ਹੀ ਬੱਸ ਸਟੈਂਡ ਦਾ ਨਿਰੀਖਣ ਕਰਨ ਦੇ ਲਈ ਪਹੁੰਚ ਗਏ। ਉਹਨਾਂ ਵੱਲੋਂ ਬੱਸ ਅੱਡੇ ਦੀ ਸਫਾਈ, ਸੁਵਿਧਾਵਾਂ, ਯਾਤਰੀਆਂ ਦੀਆਂ ਸਮੱਸਿਆਵਾਂ, ਪਰਿਵਾਹਨ ਸੇਵਾਵਾਂ ਦੀ ਜਾਂਚ ਕੀਤੀ ਗਈ। ਅਚਾਨਕ ਆਉਣ ਦੇ ਨਾਲ ਕਈ ਅਧਿਕਾਰੀ ਅਤੇ ਕਰਮਚਾਰੀ ਵੀ ਹੈਰਾਨ ਹੋ ਗਏ। ਮੁੱਖ ਮੰਤਰੀ ਨੇ ਮੌਕੇ ਤੇ ਹੀ ਕੁਝ ਕਰਮੀਆਂ ਦੇ ਬਾਰੇ ਨਿਰਦੇਸ਼ ਦਿੱਤੇ ਨੇ ਕਿ ਲੋਕਾਂ ਨੂੰ ਸਿੱਧੇ ਫੀਡਬੈਕ ਦੇ ਵਿੱਚ ਲਿਆ ਜਾਵੇ। ਇਸ ਅਚਾਨਕ ਚੈਕਿੰਗ ਨੇ ਪਰਿਵਾਹਨ ਵਿਭਾਗ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਮੋਹਾਲੀ ਦੇ ਬੱਸ ਸਟੈਂਡ ਉੱਤੇ ਦਬਿਸ਼ ਕਰਨ ਲਈ ਪਹੁੰਚੇ। ਦਰਅਸਲ ਸਵੇਰੇ 3:03 ਉੱਤੇ CM ਮਾਨ ਨੇ ਕੁਰਾਲੀ ਬੱਸ ਅੱਡੇ ਦਾ ਅਚਾਨਕ ਦੌਰਾ ਕਰਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਹੈਰਾਨੀ ਦੀ ਗੱਲ ਵੀ ਇਹ ਰਹੀ ਹੈ ਕਿ ਮੁੱਖ ਮੰਤਰੀ ਮਾਨ ਜਿਹੜੇ ਨੇ, ਉਹ ਬਿਨਾਂ ਕਿਸੇ ਕਾਫਲੇ, ਸੁਰੱਖਿਆ ਜਥੇ ਜਾਂ ਫਿਰ ਪਹਿਲਾਂ ਤੋਂ ਸੂਚਨਾ ਦਿੱਤੇ ਹੀ ਬਗੈਰ ਇਕੱਲੇ ਹੀ ਬੱਸ ਸਟੈਂਡ ਦਾ ਨਿਰੀਖਣ ਕਰਨ ਦੇ ਲਈ ਪਹੁੰਚ ਗਏ। ਉਹਨਾਂ ਵੱਲੋਂ ਬੱਸ ਅੱਡੇ ਦੀ ਸਫਾਈ, ਸੁਵਿਧਾਵਾਂ, ਯਾਤਰੀਆਂ ਦੀਆਂ ਸਮੱਸਿਆਵਾਂ, ਪਰਿਵਾਹਨ ਸੇਵਾਵਾਂ ਦੀ ਜਾਂਚ ਕੀਤੀ ਗਈ। ਅਚਾਨਕ ਆਉਣ ਦੇ ਨਾਲ ਕਈ ਅਧਿਕਾਰੀ ਅਤੇ ਕਰਮਚਾਰੀ ਵੀ ਹੈਰਾਨ ਹੋ ਗਏ। ਮੁੱਖ ਮੰਤਰੀ ਨੇ ਮੌਕੇ ਤੇ ਹੀ ਕੁਝ ਕਰਮੀਆਂ ਦੇ ਬਾਰੇ ਨਿਰਦੇਸ਼ ਦਿੱਤੇ ਨੇ ਕਿ ਲੋਕਾਂ ਨੂੰ ਸਿੱਧੇ ਫੀਡਬੈਕ ਦੇ ਵਿੱਚ ਲਿਆ ਜਾਵੇ। ਇਸ ਅਚਾਨਕ ਚੈਕਿੰਗ ਨੇ ਪਰਿਵਾਹਨ ਵਿਭਾਗ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਮੋਹਾਲੀ ਦੇ ਬੱਸ ਸਟੈਂਡ ਉੱਤੇ ਦਬਿਸ਼ ਕਰਨ ਲਈ ਪਹੁੰਚੇ। ਦਰਅਸਲ ਸਵੇਰੇ 3:03 ਉੱਤੇ CM ਮਾਨ ਨੇ ਕੁਰਾਲੀ ਬੱਸ ਅੱਡੇ ਦਾ ਅਚਾਨਕ ਦੌਰਾ ਕਰਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਹੈਰਾਨੀ ਦੀ ਗੱਲ ਵੀ ਇਹ ਰਹੀ ਹੈ ਕਿ ਮੁੱਖ ਮੰਤਰੀ ਮਾਨ ਜਿਹੜੇ ਨੇ, ਉਹ ਬਿਨਾਂ ਕਿਸੇ ਕਾਫਲੇ, ਸੁਰੱਖਿਆ ਜਥੇ ਜਾਂ ਫਿਰ ਪਹਿਲਾਂ ਤੋਂ ਸੂਚਨਾ ਦਿੱਤੇ ਹੀ ਬਗੈਰ ਇਕੱਲੇ ਹੀ ਬੱਸ ਸਟੈਂਡ ਦਾ ਨਿਰੀਖਣ ਕਰਨ ਦੇ ਲਈ ਪਹੁੰਚ ਗਏ। ਉਹਨਾਂ ਵੱਲੋਂ ਬੱਸ ਅੱਡੇ ਦੀ ਸਫਾਈ, ਸੁਵਿਧਾਵਾਂ, ਯਾਤਰੀਆਂ ਦੀਆਂ ਸਮੱਸਿਆਵਾਂ, ਪਰਿਵਾਹਨ ਸੇਵਾਵਾਂ ਦੀ ਜਾਂਚ ਕੀਤੀ ਗਈ। ਅਚਾਨਕ ਆਉਣ ਦੇ ਨਾਲ ਕਈ ਅਧਿਕਾਰੀ ਅਤੇ ਕਰਮਚਾਰੀ ਵੀ ਹੈਰਾਨ ਹੋ ਗਏ। ਮੁੱਖ ਮੰਤਰੀ ਨੇ ਮੌਕੇ ਤੇ ਹੀ ਕੁਝ ਕਰਮੀਆਂ ਦੇ ਬਾਰੇ ਨਿਰਦੇਸ਼ ਦਿੱਤੇ ਨੇ ਕਿ ਲੋਕਾਂ ਨੂੰ ਸਿੱਧੇ ਫੀਡਬੈਕ ਦੇ ਵਿੱਚ ਲਿਆ ਜਾਵੇ। ਇਸ ਅਚਾਨਕ ਚੈਕਿੰਗ ਨੇ ਪਰਿਵਾਹਨ ਵਿਭਾਗ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਮੋਹਾਲੀ ਦੇ ਬੱਸ ਸਟੈਂਡ ਉੱਤੇ ਦਬਿਸ਼ ਕਰਨ ਲਈ ਪਹੁੰਚੇ। ਦਰਅਸਲ ਸਵੇਰੇ 3:03 ਉੱਤੇ CM ਮਾਨ ਨੇ ਕੁਰਾਲੀ ਬੱਸ ਅੱਡੇ ਦਾ ਅਚਾਨਕ ਦੌਰਾ ਕਰਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਹੈਰਾਨੀ ਦੀ ਗੱਲ ਵੀ ਇਹ ਰਹੀ ਹੈ ਕਿ ਮੁੱਖ ਮੰਤਰੀ ਮਾਨ ਜਿਹੜੇ ਨੇ, ਉਹ ਬਿਨਾਂ ਕਿਸੇ ਕਾਫਲੇ, ਸੁਰੱਖਿਆ ਜਥੇ ਜਾਂ ਫਿਰ ਪਹਿਲਾਂ ਤੋਂ ਸੂਚਨਾ ਦਿੱਤੇ ਹੀ ਬਗੈਰ ਇਕੱਲੇ ਹੀ ਬੱਸ ਸਟੈਂਡ ਦਾ ਨਿਰੀਖਣ ਕਰਨ ਦੇ ਲਈ ਪਹੁੰਚ ਗਏ। ਉਹਨਾਂ ਵੱਲੋਂ ਬੱਸ ਅੱਡੇ ਦੀ ਸਫਾਈ, ਸੁਵਿਧਾਵਾਂ, ਯਾਤਰੀਆਂ ਦੀਆਂ ਸਮੱਸਿਆਵਾਂ, ਪਰਿਵਾਹਨ ਸੇਵਾਵਾਂ ਦੀ ਜਾਂਚ ਕੀਤੀ ਗਈ। ਅਚਾਨਕ ਆਉਣ ਦੇ ਨਾਲ ਕਈ ਅਧਿਕਾਰੀ ਅਤੇ ਕਰਮਚਾਰੀ ਵੀ ਹੈਰਾਨ ਹੋ ਗਏ। ਮੁੱਖ ਮੰਤਰੀ ਨੇ ਮੌਕੇ ਤੇ ਹੀ ਕੁਝ ਕਰਮੀਆਂ ਦੇ ਬਾਰੇ ਨਿਰਦੇਸ਼ ਦਿੱਤੇ ਨੇ ਕਿ ਲੋਕਾਂ ਨੂੰ ਸਿੱਧੇ ਫੀਡਬੈਕ ਦੇ ਵਿੱਚ ਲਿਆ ਜਾਵੇ। ਇਸ ਅਚਾਨਕ ਚੈਕਿੰਗ ਨੇ ਪਰਿਵਾਹਨ ਵਿਭਾਗ ਦੇ ਵਿੱਚ ਹਲਚਲ ਮਚਾ ਦਿੱਤੀ ਹੈ।